ਮੈਂ
ਸਰ, ਅੱਜ ਜਿਹੜੀ ਸਵੇਰੇ ਸਹੁੰ ਚੁੱਕ ਸਮਾਗਮ ਹੋਇਆ, ਉਹਦੇ ਵਿੱਚ ਤੁਸੀਂ ਨਹੀਂ ਪਹੁੰਚੇ, ਹੁਣ ਆਏ, ਇਸ ਬਾਰੇ ਗਿਆਨ
ਅਸੀਂ ਪਹੁੰਚੇ ਹੀ। ਅਸੀਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਕੱਲੀ ਜਿਹੜਾ ਵਾ ਸਹੁੰ ਚੁੱਕ ਸਮਾਗਮ ਨਾ ਕਰਾਇਆ ਜਾਵੇ, ਉਸ ਦੇ ਨਾਲ ਹੀ ਜਿਹੜਾ ਪ੍ਰਧਾਨ ਬਣਾਇਆ ਜਾਵੇ, ਕਿਉਂਕਿ ਅਸੀਂ ਹੁਣ ਵੀ ਇਕੱਠੇ 18 ਜਣੇ, 18 ਕੌਂਸਲਰ ਇਕੱਠੇ ਆ, ਠੀਕ ਹੈ ਜੀ। ਉਹਦੇ ਵਿੱਚੋਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਜਿਹੜੇ ਵਿਕਾਸ ਕਾਰਜ ਰੁਕੇ ਪਏ ਆ, ਇਹਦਾ ਜ਼ਿੰਮੇਵਾਰ ਕੌਣ ਆ? ਜਿਹੜੇ ਵਿਕਾਸ ਕਾਰਜ ਰੁਕੇ ਪਏ ਆ, ਇਹਦੇ ਜ਼ਿੰਮੇਵਾਰ ਕੌਣ ਆ? ਕਿਉਂਕਿ ਜਦੋਂ ਆਪਾਂ ਪ੍ਰਧਾਨ ਬਣਾਵਾਂਗੇ ਤੇ ਉਹਦੇ ਨਾਲ ਹੀ ਜਿਹੜੇ ਕੰਮ ਦੀ ਰਫ਼ਤਾਰ ਆ ਵੱਧਦੀ ਆ। ਜਿਹੜੇ ਸਾਡੇ ਜੋ, ਕਿਉਂਕਿ ਅਸੀਂ ਵੋਟਾਂ ਲਈਆਂ ਵਾ ਆਪਣੀ, ਹਰ ਇੱਕ ਕੌਂਸਲਰ ਥਾਈਂ ਖਲੋਤੇ ਆ, ਅਸੀਂ ਹਰ ਇੱਕ ਵੋਟਾਂ ਮੰਗੀਆਂ ਤੇ ਜਿਨ੍ਹਾਂ ਲੋਕਾਂ ਦਾ ਵੋਟਾਂ ਪਾਈਆਂ ਉਹਨਾਂ ਨੇ ਕੰਮ ਲੈਣੇ ਆ, ਉਹ ਸਾਰਿਆਂ ਨੇ ਸਾਡੇ ਕੋਲ ਕੰਮ ਲੈਣੇ ਆ। ਕੰਮ ਕਹਿੰਦੇ ਪਏ ਆ ਕਿ ਕੰਮ ਦੱਸੋ ਜੀ, ਪਰ ਕੰਮ ਹੋਣ ਨਹੀਂ ਦੇ। ਜਦੋਂ ਤੱਕ ਪ੍ਰਧਾਨ ਨਹੀਂ ਬਣਾਇਆ ਜਾਏਗਾ, ਉਹਦਾ ਕੰਮ ਨਹੀਂ ਹੋਣਗੇ। ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਇਸ ਦਾ ਜ਼ਿੰਮੇਵਾਰ ਕੌਣ ਆ? ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੂੰ ਰੁਕਾਵਟ ਕੌਣ ਕਰਦਾ ਪਿਆ ਵਾ? ਇਹ ਅਸੀਂ ਮੰਗ ਕਰਦੇ ਹਾਂ ਕਿ ਅਸੀਂ ਮਤਲਬ ਕਿ ਇਹ ਭਗਵੰਤ ਮਾਨ ਸਾਹਿਬ ਨੂੰ ਕਿ ਸ਼੍ਰੀ ਤਰਨਤਾਰਨ ਸਾਹਿਬ ਦਾ ਜਿਹੜਾ ਮੇਅਰ ਆ, ਜਲਦੀ ਤੋਂ ਜਲਦੀ ਪ੍ਰਧਾਨ ਬਣਾਇਆ ਜਾਵੇ।